ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਭਲੀ ਭਾਂਤ ਜਾਣਦੇ ਹੋ ਕਿ ਭਾਰਤ ਅਤੇ ਪਾਕਿਸਤਾਨ ਦਰਮਿਆਨ ਜਿਹੜੀ ਜੰਗ ਲੱਗੀ ਸੀ, ਉਹ ਜੰਗ ਜੇ ਬੰਦੀ ਜਿਹੜੀ ਉਹ ਅਮਰੀਕਾ ਦੇ ਪ੍ਰਧਾਨ ਮੰਤਰੀ ਟਰੰਪ ਸਾਹਿਬ ਦੇ ਕਹਿਣ ਦੇ ਉੱਤੇ ਦੋਵਾਂ ਦੇਸ਼ਾਂ ਨੇ ਬੜੀ ਸੂਝਤਾ ਦੇ ਨਾਲ ਇਸ ਜੰਗਬੰਦੀ ਕੀਤੀ ਆ। ਦੋਨਾਂ ਹੀ ਦੇਸ਼ਾਂ ਦਾ ਬਹੁਤ ਨੁਕਸਾਨ ਹੋਣੋਂ ਜਿਹੜਾ ਜੰਗਬੰਦੀ ਦੇ ਦੌਰਾਨ ਬਚਾਅ ਹੋ ਗਿਆ। ਜਿੱਥੇ ਆਮ ਜਨਤਾ ਦਾ ਨੁਕਸਾਨ ਹੋਣਾ ਸੀ, ਹਾਹਾਕਾਰ ਮਚੀ ਹੋਈ ਸੀ, ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਸੀ, ਤੇ ਅੱਜ ਇਸ ਗੱਲ ਦੇ ਉੱਤੇ ਖਬਰ ਸੁਣਦਿਆਂ ਹੀ ਆਮ ਲੋਕਾਂ ਨੇ ਬਹੁਤ ਖੁਸ਼ੀ ਦਾ ਇਜ਼ਹਾਰ ਕੀਤਾ ਹੈ ਤੇ ਦੋਵਾਂ ਸਰਕਾਰਾਂ ਦਾ ਧੰਨਵਾਦ ਵੀ ਲੋਕਾਂ ਕੀਤਾ। ਇਹ ਬੜੀ ਸੂਝ-ਬੂਝ ਦੇ ਨਾਲ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਸਿੰਘ ਜੀ ਮੋਦੀ ਸਾਹਿਬ ਜੀ ਨੇ ਬੜੀ ਸਿਆਣਪ ਦੇ ਨਾਲ ਕੰਮ ਲੈਂਦੇ ਹੋਏ ਤੇ ਉੱਧਰੋਂ ਪਾਕਿਸਤਾਨ ਦੇ ਪ੍ਰਧਾਨ ਮੰਤਰੀ, ਦੋਨਾਂ ਹੀ ਦੇਸ਼ਾਂ ਦੇ ਪ੍ਰਧਾਨ ਮੰਤਰੀਆਂ ਨੇ ਬੜੇ ਸੂਝ-ਬੂਝ ਦੇ ਨਾਲ ਆਪਣਾ ਕੰਮ ਲੈਂਦੇ ਹੋਏ ਉਹ ਪ੍ਰਧਾਨ ਮੰਤਰੀ ਅਮਰੀਕਾ ਦੇ ਟਰੰਪ ਸਾਹਿਬ ਜੀ ਦਾ ਕਹਿਣਾ ਮੰਨ ਕੇ ਤੇ ਉਹਨਾਂ ਦੇ ਵੀ ਬੜੇ ਧੰਨਵਾਦੀ ਬਣੇ ਹਨ, ਤੇ ਨਾਲ ਸਭ ਦੋਨਾਂ ਪਾਸਿਆਂ ਦੇ ਆਮ ਲੋਕਾਂ ਦੇ ਜਿਹੜੇ ਉਹ ਵੀ ਸਭ ਇਹਨਾਂ ਦਾ ਸਾਰਿਆਂ ਦਾ ਸ਼ੁਕਰਗੁਜ਼ਾਰ ਕਰਦੇ ਹਨ ਤੇ ਸੁੱਖ ਦਾ ਸਾਹ ਪ੍ਰਾਪਤ ਕੀਤਾ ਹੈ। ਦੋਨਾਂ ਦੇਸ਼ਾਂ ਦੇ ਵਿੱਚ ਸੁੱਖ ਸਲਾਮਤੀ ਬਣੀ ਰਵੇ, ਦੋਨਾਂ ਦੇਸ਼ਾਂ ਦੇ ਵਿੱਚ ਆਮ ਸਹਿਮਤੀ ਬਣੀ ਰਹੇ, ਇਹੋ ਹੀ ਸਤਿਗੁਰੂ ਅੱਗੇ ਅਰਦਾਸਾਂ ਹਨ ਕਿ ਦੋਨਾਂ ਦੇਸ਼ਾਂ ਨੂੰ ਆਪਸੀ ਭਾਈਚਾਰਾ ਬਣਾ ਕੇ ਰੱਖਣ ਦਾ ਜਿਹੜਾ ਹਰ ਤਰ੍ਹਾਂ ਦਾ ਬਲ ਬਖਸ਼ੇ। ਇੱਥੇ ਹੀ ਸਮਾਪਤੀ ਕਰਦੇ ਹਾਂ ਤੇ ਨਾਲ ਖੁਸ਼ੀ ਦਾ ਇਜ਼ਹਾਰ ਵੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।